ਹਾਂਜੀ, ਸਵਾਗਤ ਹੈ ਤੁਹਾਡਾ Param Ayurvedic Kitchen ਦੇ ਵਿੱਚ। ਅੱਜ ਆਪਾਂ ਸਿਹਤ ਨਾਲ ਜੁੜੀ ਹੋਈ ਇੱਕ ਬਹੁਤ ਹੀ ਵਧੀਆ ਚੀਜ਼, ਜਿਹੜੀ ਕਿ ਸਰਦੀਆਂ ਦੇ ਵਿੱਚ ਆਪਾਂ ਸੇਵਨ ਕਰ ਸਕਦੇ ਹਾਂ, ਉਹਦੇ ਨਾਲ ਸੰਬੰਧਿਤ ਵੀਡੀਓ ਲੈ ਕੇ ਆਏ ਹਾਂ, ਜਿਹਨੂੰ ਕਹਿੰਦੇ ਫਲੈਕਸ ਸੀਡ, ਅਲਸੀ। ਅਲਸੀ ਕਈ ਗੁਣਾਂ ਨਾਲ ਭਰਪੂਰ ਹੁੰਦੀ ਹੈ ਅਤੇ ਕਈ ਬਿਮਾਰੀਆਂ 'ਚ ਫਾਇਦੇਮੰਦ ਹੁੰਦੀ ਹੈ। ਇੰਗਲਿਸ਼ ਦੇ ਵਿੱਚ ਇਹਨੂੰ ਫਲੈਕਸ ਸੀਡ ਕਰਕੇ ਜਾਣਿਆ ਜਾਂਦਾ ਹੈ। ਇਹਦੇ ਵਿੱਚ vitamin, omega 3 fatty acid, fibre ਆਦਿ ਹੁੰਦੇ ਹਨ, ਜੋ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਹਨ। ਫਲੈਕਸੀਡ ਲਿਗਨਾਨ ਨਾਲ ਭਰਪੂਰ ਹੁੰਦਾ ਅਤੇ ਇਸ ਵਿੱਚ ਐਸਟ੍ਰੋਜਨਿਕ ਅਤੇ ਐਂਟੀਆਕਸੀਡੈਂਟ ਦੋਵੇਂ ਗੁਣ ਜਿਹੜੇ ਪਾਏ ਜਾਂਦੇ ਹਨ। ਇਸ ਤਰ੍ਹਾਂ ਸਿਹਤ ਨੂੰ ਇਸਦੇ ਕਈ ਫਾਇਦੇ ਹਨ। ਖਾਸ ਕਰਕੇ ਠੰਡ ਦੇ ਦਿਨਾਂ ਦੇ ਵਿੱਚ ਫਲੈਕਸੀਡ ਖਾਣਾ ਬਹੁਤ ਫਾਇਦੇਮੰਦ ਹੁੰਦਾ ਹੈ। ਹਾਲਾਂਕਿ ਜੇਕਰ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਖਾਧਾ ਜਾਵੇ ਤਾਂ ਇਹ ਨੁਕਸਾਨਦੇਹ ਸਾਬਤ ਹੁੰਦਾ ਹੈ। ਹਾਰਟ ਲਈ ਖਾਸ ਕਰਕੇ ਇਹ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ। ਡਿਟੇਲ ਦੇ ਵਿੱਚ ਆਪਾਂ ਇਹਦੇ ਬਾਬਤ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਹਾਂਜੀ, ਫਲੈਕਸੀਡ ਅਲਸੀ ਲਗਭਗ ਹਰ ਘਰ ਦੇ ਵਿੱਚ ਇਹਨੂੰ ਸਰਦੀਆਂ ਦੇ ਵਿੱਚ ਖਾਧਾ ਜਾਂਦਾ ਹੈ। ਗੁਣਾਂ ਨਾਲ ਇਹ ਭਰਪੂਰ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਇਆ ਜਾਂਦਾ, ਜਿਹੜਾ ਕਿ ਹਾਰਟ ਲਈ, ਦਿਲ ਲਈ ਬਹੁਤ ਹੀ ਲਾਹੇਵੰਦ ਹੈ। ਖਾਣੇ 'ਚ ਵੀ ਸਵਾਦ ਵਧਾਉਣ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਦੇ ਵਿੱਚ ਇਹ ਰਾਮਬਾਣ ਦੇ ਤੌਰ 'ਤੇ ਸਾਬਤ ਹੁੰਦੀ ਹੈ। Fibre, antioxidant, vitamin B, omega 3 fatty acid, iron ਅਤੇ ਪ੍ਰੋਟੀਨ ਨਾਲ ਇਹ ਭਰਪੂਰ ਅਲਸੀ ਦੇ ਬੀਜ ਹੈ, ਕਈ ਬਿਮਾਰੀਆਂ ਤੋਂ ਸਾਨੂੰ ਰਾਹਤ ਦਿਵਾਉਂਦੇ ਆ। ਇਹ ਵਾਲਾਂ ਲਈ ਵੀ ਲਾਹੇਵੰਦ ਹੈ, ਚਮੜੀ ਲਈ ਵੀ ਲਾਹੇਵੰਦ ਹੈ। ਕੁੱਲ ਮਿਲਾ ਕੇ ਚੀਜ਼ ਇਹ ਛੋਟੀ ਹੈ, ਪਰ ਇਹਦੇ ਫਾਇਦੇ ਜਿਹੜੇ ਬਹੁਤ ਜ਼ਿਆਦਾ। ਹੁਣ ਇਹਦੀ ਵਰਤੋਂ ਆਪਾਂ ਕਿਵੇਂ ਕਰ ਸਕਦੇ ਹਾਂ? ਵਰਤੋਂ ਇਹਦਾ ਸੇਵਨ ਆਪਾਂ ਕਈ ਤਰੀਕੇ ਨਾਲ ਕਰ ਸਕਦੇ ਹਾਂ, ਜਿਵੇਂ ਇਹਦੀ ਪੰਜੀਰੀ ਬਣਾ ਕੇ, ਇਹਦੇ ਲੱਡੂ ਬਣਾ ਕੇ, ਇਹਦਾ ਹਲਵਾ ਬਣਾ ਕੇ, ਇਹਦਾ ਆਪਾਂ ਪਾਊਡਰ ਤਿਆਰ ਕਰਕੇ ਵੈਸੇ ਇਹਨੂੰ ਲੈ ਸਕਦੇ ਹਾਂ ਆਪਾਂ ਚਾਹ ਦੁੱਧ ਦੇ ਨਾਲ। ਇਹਨੂੰ ਡਰਾਈ ਰੋਸਟ ਕਰਕੇ ਵਰਤਿਆ ਜਾਂਦਾ। ਕਈ ਲੋਕ ਤਾਂ ਇਹਨੂੰ ਕਣਕ ਦੇ ਆਟੇ ਦੇ ਵਿੱਚ ਮਿਲਾ ਕੇ ਰੋਟੀ ਬਣਾ ਕੇ ਵੀ ਖਾਂਦੇ ਆ। ਸ਼ਹਿਦ ਪਾ ਕੇ ਵੀ ਇਹਨੂੰ ਮਿਕਸਚਰ ਨੂੰ ਵਰਤਿਆ ਜਾ ਸਕਦਾ, ਗੁੜ ਪਾ ਕੇ ਵੀ ਇਹਦਾ ਸੇਵਨ ਕੀਤਾ ਜਾ ਸਕਦਾ। ਚਲੋ ਜਿਵੇਂ ਵੀ ਹੈ, ਜਿਸ ਤਰੀਕੇ ਨਾਲ ਆਪਾਂ ਇਹਨੂੰ ਸੌਖੇ ਤਰ੍ਹਾਂ ਈਜ਼ੀਲੀ ਖਾ ਸਕਦੇ ਹਾਂ, ਇਹਨੂੰ ਖਾਓ। ਹੁਣ ਜਿਹੜਾ ਫਾਇਦਾ ਕਰਦੇ ਆ, ਕਿਹੜੇ ਕਿਹੜੇ ਰੋਗਾਂ ਦੇ ਵਿੱਚ ਜਾਂ ਸਰੀਰ ਦੇ ਕਿਹੜੇ ਕਿਹੜੇ ਅੰਗਾਂ ਲਈ ਫਾਇਦੇਮੰਦ ਹੈ? ਜਿਵੇਂ ਦੱਸ ਚੁੱਕੇ ਆਪਾਂ, ਦਿਲ ਲਈ ਫਾਇਦੇਮੰਦ ਹੈ, ਹਾਰਟ ਲਈ ਬਹੁਤ ਹੀ ਫਾਇਦੇਮੰਦ ਹੈ। ਅਲਸੀ ਦੇ ਬੀਜਾਂ ਦਾ ਰੋਜ਼ਾਨਾ ਸੇਵਨ ਕਰਨ ਨਾਲ ਜਿਹੜਾ ਬਲੱਡ ਪ੍ਰੈਸ਼ਰ ਆਪਣਾ ਸਹੀ ਰਹਿੰਦਾ। ਬਲੱਡ ਪ੍ਰੈਸ਼ਰ ਸਹੀ ਰਹਿਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਦਿਲ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਰੋਜ਼ਾਨਾ ਆਪਾਂ ਨੂੰ ਸਵੇਰੇ 2 ਚਮਚ ਰੋਸਟਡ ਕੀਤੀ ਹੋਈ, ਭੁੰਨੀ ਹੋਈ ਅਲਸੀ ਦੇ ਬੀਜ ਦਾ ਸੇਵਨ ਕਰਨਾ ਚਾਹੀਦਾ। ਸੁਬਾਹ ਕੀਤਾ ਜਾਵੇ ਤਾਂ ਸੇਵਨ ਤਾਂ ਜ਼ਿਆਦਾ ਚੰਗਾ। ਸ਼ੂਗਰ, ਮਧੂਮੇਹ, ਸ਼ੂਗਰ ਦੇ ਲਈ, ਮਧੂਮੇਹ ਲਈ, ਡਾਇਬਟੀਜ਼ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਸ਼ੂਗਰ ਦੇ ਮਰੀਜ਼ਾਂ ਨੂੰ 2 ਚਮਚ ਭੁੰਨੀ ਹੋਈ ਅਲਸੀ ਖਾਣ ਤੋਂ ਬਾਅਦ 2 ਗਲਾਸ ਪਾਣੀ ਪੀਣਾ ਚਾਹੀਦਾ। ਅਜਿਹੇ ਕਰਨ ਦੇ ਨਾਲ ਜਿਹੜੀ ਸ਼ੂਗਰ ਹੈ ਕੰਟਰੋਲ ਦੇ ਵਿੱਚ ਰਹਿੰਦੀ ਹੈ। ਓਬੈਸਿਟੀ, ਮੋਟਾਪਾ, weight loss, ਇਹਦੇ ਵਿੱਚ ਵੀ ਬਹੁਤ ਫਾਇਦੇਮੰਦ ਹੈ, ਕਿਉਂਕਿ ਜੇਕਰ ਮੋਟਾਪਾ ਘਟੂ ਤਾਂ weight ਘਟੂ। ਭਾਰ ਘੱਟ ਕਰਨ ਲਈ ਰੋਜ਼ਾਨਾ ਸਵੇਰੇ ਖਾਲੀ ਪੇਟ ਭਿੱਜੇ ਹੋਏ ਅਲਸੀ ਦੇ ਬੀਜ ਖਾਣੇ ਚਾਹੀਦੇ ਹਨ। ਇਸ ਨਾਲ ਮੈਟਾਬੋਲਿਜ਼ਮ ਜਿਹੜਾ ਤੇਜ਼ ਹੋਵੇਗਾ ਅਤੇ ਤੁਹਾਡਾ ਜਿਹੜਾ ਪੇਟ ਹੈ ਦੇਰ ਤੱਕ ਭਰਿਆ ਰਹੇਗਾ। ਇਸ ਨਾਲ ਭਾਰ ਘੱਟ ਕਰਨ 'ਚ ਵੀ ਮਦਦ ਮਿਲਦੀ ਹੈ। ਪਰ ਇੰਝ ਹੈ ਵੀ ਜੇਕਰ ਇਹਨੂੰ ਆਪਾਂ ਭਿਉਂਦੇ ਤਾਂ ਫਿਰ ਇੱਕ ਇਹ ਜੈਲੀ ਟਾਈਪ ਬਣ ਜਾਂਦੀ, ਥੋੜ੍ਹੀ ਖਾਣ ਦੇ ਵਿੱਚ ਤਾਂ ਦਿੱਕਤ ਆਉਂਦੀ ਹੈ।
ਪਰ ਜੇਕਰ ਤੁਹਾਨੂੰ ਜ਼ਿਆਦਾ ਮੋਟਾਪਾ ਹੈ, ਜ਼ਿਆਦਾ ਭਾਰ ਹੈ, ਤਾਂ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਜ਼ਰੂਰ ਵਰਤੋ, ਇਹਨੂੰ ਰੋਸਟਡ ਕਰਕੇ ਇਹਦਾ ਪਾਊਡਰ ਬਣਾ ਕੇ ਵਰਤਦੇ ਰਹੋ। ਸਕਿਨ ਵਾਸਤੇ ਬਹੁਤ ਫਾਇਦੇਮੰਦ ਹੈ, ਖਾਸ ਕਰਕੇ ਗਲੋਇੰਗ ਸਕਿਨ ਵਾਸਤੇ। ਅਲਸੀ ਦੇ ਬੀਜ ਸਕਿਨ ਦੇ ਲਈ ਵੀ ਕਾਫੀ ਫਾਇਦੇਮੰਦ ਸਾਬਤ ਹੁੰਦੇ ਆ। ਇੱਕ ਚਮਚ ਅਲਸੀ ਦੇ ਬੀਜ ਅਤੇ ਉਸ 'ਚ ਇੱਕ ਅੰਡਾ ਮਿਲਾ ਕੇ ਉਸਦਾ ਪੇਸਟ ਬਣਾ ਲਵੋ। ਫਿਰ ਇਸ ਪੇਸਟ ਨੂੰ ਚਿਹਰੇ ਅਤੇ ਗਰਦਨ 'ਤੇ 15 ਮਿੰਟਾਂ ਲਈ ਲਗਾਓ। ਬਾਅਦ 'ਚ ਪਾਣੀ ਦੇ ਨਾਲ ਚਿਹਰਾ ਧੋ ਲਵੋ। ਅਜਿਹਾ ਕਰਨ ਨਾਲ ਤੁਹਾਡੀ ਜਿਹੜੀ ਸਕਿਨ ਹੈ ਬਹੁਤ ਹੀ ਜ਼ਿਆਦਾ ਚਮਕਦਾਰ ਹੋ ਜਾਵੇਗੀ, ਨਾਲ ਹੀ ਜਿਹੜੀਆਂ ਰਿੰਕਲਜ਼ ਵਗੈਰਾ ਉਹ ਵੀ ਖਤਮ ਹੋਣਗੀਆਂ। ਖਾਣ ਦੇ ਵਿੱਚ ਤਾਂ ਇਹਦਾ ਫਾਇਦਾ ਹੈ ਹੀ ਹੈ, ਚਿਹਰੇ 'ਤੇ ਲਗਾਉਣ ਦਾ ਵੀ ਇਹਦਾ ਫਾਇਦਾ ਹੈ। ਵਾਲ ਜਿਵੇਂ ਕਿ ਸੁੰਦਰਤਾ ਦੇ ਵਿੱਚ ਵਾਧਾ ਕਰਦੇ ਆ। ਵਾਲਾਂ ਦਾ ਜਿਹੜਾ ਸਮੇਂ ਤੋਂ ਪਹਿਲਾਂ ਸਫੇਦ ਹੋਣਾ, ਝੜਨਾ ਬੁਰਾ ਲੱਗਦਾ। ਇਹ ਵਾਲਾਂ ਨੂੰ ਝੜਨ ਤੋਂ ਰੋਕਦੀ ਹੈ, ਵਾਲਾਂ ਦੀ ਗਰੋਥ ਪ੍ਰੋਪਰ ਕਰਦੀ ਹੈ। ਦੋ ਮੂੰਹੇ ਟੁੱਟੇ ਭੱਜਣੇ ਵਾਲ ਜਿਹੜੇ ਹੈਗੇ, ਕਮਜ਼ੋਰ ਵਾਲ, ਉਹਨਾਂ ਨੂੰ ਇਹ ਬਕਾਇਦਾ ਵਧੀਆ ਬਣਾ ਕੇ ਰੱਖਦੀ ਹੈ, ਉਹਨਾਂ ਨੂੰ ਚਮਕਦਾਰ ਬਣਾਉਂਦੀ ਹੈ, ਉਹਨਾਂ ਨੂੰ ਮਜ਼ਬੂਤ ਕਰਦੀ ਹੈ। ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ 6 ਘੰਟੇ ਦੇ ਲਈ ਅਲਸੀ ਦੇ ਬੀਜਾਂ ਨੂੰ ਭਿਉਂ ਕੇ ਰੱਖ ਦੇਣਾ ਚਾਹੀਦਾ। ਫਿਰ ਪੀਸ ਕੇ 2 ਚਮਚ ਆਂਵਲਿਆਂ ਦਾ ਤੇਲ ਮਿਲਾ ਕੇ ਇਹਦੇ ਵਿੱਚ ਇਹਨੂੰ ਸਿਰ ਦੇ ਵਿੱਚ ਵਾਲਾਂ ਦੀ ਜੜ੍ਹਾਂ ਦੇ ਵਿੱਚ ਲਗਾਉਣਾ। ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ ਵੇਟ ਕਰਨੀ, ਅੱਧੇ ਘੰਟੇ ਬਾਅਦ ਤੁਸੀਂ ਵਾਲਾਂ ਨੂੰ ਧੋ ਲੈਣਾ। ਜਿਹੜਾ ਸ਼ੈਂਪੂ ਵਰਤਣਾ ਉਹ ਵੀ ਹਰਬਲ ਵਰਤਣਾ, ਕੋਈ ਜ਼ਿਆਦਾ ਹਾਰਡ ਕੈਮੀਕਲ ਵਾਲਾ ਜਿਹੜਾ ਸ਼ੈਂਪੂ ਨਹੀਂ ਵਰਤਣਾ। ਅਜਿਹਾ ਹਫ਼ਤੇ ਦੇ ਵਿੱਚ ਦੋ ਵਾਰ ਕਰ ਸਕਦੇ ਹਾਂ, ਇਸ ਨਾਲ ਵਾਲਾਂ ਦੇ ਝੜਨ ਦੀ ਸਮੱਸਿਆ ਦੂਰ ਹੁੰਦੀ ਹੈ। ਦੂਸਰਾ, ਇਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਹੋਰ ਪੇਸਟ ਤਿਆਰ ਹੁੰਦਾ। ਇੱਕ ਚਮਚ ਅਲਸੀ ਦੇ ਬੀਜ ਲੈ ਕੇ ਕੱਚੇ, ਰੋਸਟ ਨਾ ਕੀਤੇ ਹੋਣ, ਉਹਨੂੰ ਤੁਸੀਂ ਇੱਕ ਕੱਚ ਦੇ ਗਲਾਸ, ਮੰਨ ਕੇ ਚਲੋ 150 ml ਪਾਣੀ ਦੇ ਵਿੱਚ ਉਹਨੂੰ ਉਬਾਲੋ। ਉਹ ਜਿਹੜੀ ਉਹਦੀ ਜੈਲੀ ਜਿਹੀ ਉਹਦੇ ਵਿੱਚ ਉਹ ਨਿਕਲ ਕੇ ਆ ਜੂ ਪਾਣੀ ਦੇ ਵਿੱਚ। ਫਿਰ ਤੁਸੀਂ ਉਸ ਪਾਣੀ ਨੂੰ ਨਿਤਾਰ ਲਓ ਉਸੇ ਦਮ ਹੀ, ਕਿਉਂਕਿ ਜੇ ਲੇਟ ਹੋ ਗਏ ਤਾਂ ਫਿਰ ਉਹ ਚਿਪਕ ਜਾਂਦੀ ਨਾਲ ਉਹਦੀ। ਉਹ ਜਿਹੜੀ ਜੈਲੀ ਨਿਕਲੀ ਹੋਊ, ਉਹਦੇ ਵਿੱਚ ਤੁਸੀਂ ਇੱਕ ਚਮਚ ਨਾਰੀਅਲ ਦਾ ਤੇਲ ਮਿਲਾ ਕੇ, ਜੇ ਚਾਹੋ ਤਾਂ ਤੁਸੀਂ ਉਹਦੇ ਵਿੱਚ ਓਲਾਈਵ ਆਇਲ ਜ਼ੈਤੂਨ ਦਾ ਤੇਲ ਵੀ ਇੱਕ ਚਮਚ ਮਿਲਾ ਸਕਦੇ ਹੋ। ਉਹਨੂੰ ਮਿਲਾ ਕੇ ਮਿਕਸ ਕਰਕੇ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਲਗਾਓ, ਖਾਸ ਕਰਕੇ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਤੁਸੀਂ ਵਾਲਾਂ ਨੂੰ ਅੱਧੇ ਪੌਣੇ ਘੰਟੇ ਬਾਅਦ ਧੋ ਲੈਣਾ। ਉਹੀ ਸ਼ੈਂਪੂ ਜਿਹੜਾ ਹਰਬਲ ਵਰਤਣਾ, ਕੋਈ ਜ਼ਿਆਦਾ ਮਹਿੰਗਾ ਜਿਹੜਾ ਕੈਮੀਕਲ ਵਾਲਾ ਜਿਹੜਾ ਸ਼ੈਂਪੂ ਉਹ ਨਹੀਂ ਵਰਤਣਾ। ਇਹਦੇ ਨਾਲ ਵੀ ਤੁਹਾਡੇ ਜਿਹੜੇ ਵਾਲ ਆ ਬੜੇ ਚਮਕਦਾਰ, ਮੁਲਾਇਮ, ਸੁੰਦਰ ਹੋਣਗੇ, ਲੰਬੇ ਹੋਣਗੇ। ਇੱਕ ਜਿਹੜੀ ਅੱਜ ਕੱਲ੍ਹ ਦੀ ਸਮੇਂ ਦੀ ਬਿਮਾਰੀ ਹੈ ਕੈਂਸਰ, ਜਿਹਦੇ ਨਾਂ ਤੋਂ ਡਰ ਲੱਗਦਾ, ਇਹਦੇ ਤੋਂ ਵੀ ਬਚਾਅ ਕਰਦੀ ਹੈ, ਕਿਉਂਕਿ ਅਲਸੀ ਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਗੁਣ ਹੁੰਦੇ ਆ, ਜਿਹੜੇ ਕਿ breast cancer, skin cancer, ovarian cancer ਜਾਂ ਸਰੀਰ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਕੈਂਸਰ ਪਨਪਦਾ, ਉਹਨੂੰ ਕਾਫੀ ਹੱਦ ਤੱਕ ਇਹ ਘੱਟ ਕਰ ਦਿੰਦੀ ਹੈ। ਇਸ ਦੇ ਲਈ ਤੁਸੀਂ ਅਲਸੀ ਦੇ ਬੀਜਾਂ ਨੂੰ ਦਹੀਂ 'ਚ ਮਿਲਾ ਕੇ ਵੀ ਖਾ ਸਕਦੇ ਹੋ। ਪੇਟ ਨਾਲ ਜੁੜੀਆਂ ਸਮੱਸਿਆਵਾਂ ਦੇ ਵਿੱਚ ਵੀ ਬਹੁਤ ਇਹ ਵਧੀਆ ਕੰਮ ਕਰਦੀ ਹੈ। ਅਲਸੀ 'ਚ ਘੁਲਣਸ਼ੀਲ ਅਤੇ ਅਘੁਲਣਸ਼ੀਲ ਫਾਈਬਰ ਹੁੰਦੇ ਹਨ, ਜੋ ਪਾਚਨ ਤੰਤਰ ਨੂੰ, ਡਾਈਜੈਸਟਿਵ ਸਿਸਟਮ ਨੂੰ ਸਹੀ ਢੰਗ ਨਾਲ ਕੰਮ ਕਰਨ ਦੇ ਵਿੱਚ ਮਦਦ ਕਰਦੇ ਹਨ। ਇਸ ਨਾਲ ਤੁਸੀਂ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਵਾਲਾਂ ਦੇ ਵਿੱਚ ਜੇਕਰ ਸਿੱਕਰੀ, ਡੈਂਡਰਫ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਅਲਸੀ ਦੇ ਬੀਜਾਂ ਨੂੰ ਪੀਸ ਕੇ ਉਹਦੇ ਵਿੱਚ 2-3 ਚਮਚ ਨਾਰੀਅਲ ਦਾ ਤੇਲ ਮਿਲਾ ਲਵੋ। ਇਸ ਤੇਲ ਨਾਲ ਫਿਰ ਸਿਰ ਦੀ ਮਸਾਜ ਕਰੋ ਅਤੇ 35 ਤੋਂ 40 ਮਿੰਟ ਤੇਲ ਜਿਹੜਾ ਵਾਲਾਂ ਦੇ ਵਿੱਚ ਲੱਗਾ ਰਹਿੰਦਾ, ਇਸ ਤੋਂ ਬਾਅਦ ਸ਼ੈਂਪੂ ਕਰੋ। ਅਜਿਹਾ ਕਰਨ ਨਾਲ ਜਿਹੜੀ ਸਿੱਕਰੀ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਂਦਾ।
ਔਰਤਾਂ ਲਈ ਵੀ ਵਰਦਾਨ ਸਾਬਤ ਹੈ ਇਹ। ਅਲਸੀ ਦੇ ਬੀਜ ਦੇ ਵਿੱਚ ਇਹੋ ਜਿਹੇ ਨਿਊਟਰੀਐਂਟਸ ਪਾਏ ਜਾਂਦੇ ਆ, ਇਹੋ ਜਿਹੇ ਤੱਤ ਪਾਏ ਜਾਂਦੇ ਜਿਹੜੇ ਕਿ ਲੇਡੀਜ਼ ਦੀਆਂ ਸਮੱਸਿਆਵਾਂ ਦੇ ਵਿੱਚ, ਜਿਹੜੀਆਂ ਵੀ ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੇ ਵਿੱਚ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ। ਇਹਦੇ ਲਈ 40 ਕੁ ਗ੍ਰਾਮ ਪੀਸੀ ਹੋਈ ਅਲਸੀ ਦਾ ਸੇਵਨ ਕੀਤਾ ਜਾਵੇ ਤਾਂ ਇਹ ਬਹੁਤ ਹੀ ਵਧੀਆ ਰਿਜ਼ਲਟ ਦਿੰਦੀ ਹੈ। ਹਾਰਮੋਨ ਨੂੰ ਇਹ ਬੈਲੈਂਸ ਕਰਨ ਦੇ ਵਿੱਚ ਬਹੁਤ ਮਦਦਗਾਰ ਹੈ। ਇਹ ਵੀ ਜ਼ਿਆਦਾਤਰ ਲੇਡੀ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੇ ਵਿੱਚ ਆਉਂਦੀ ਹੈ। ਅਕਸਰ ਔਰਤਾਂ ਦੇ ਵਿੱਚ ਹਾਰਮੋਨਜ਼ ਅਸੰਤੁਲਨ ਦੀ ਸਮੱਸਿਆ ਆ ਜਾਂਦੀ ਹੈ। ਅਜਿਹੇ 'ਚ ਅਲਸੀ ਦੇ ਬੀਜਾਂ ਦਾ ਸੇਵਨ ਇਸ ਸਮੱਸਿਆ ਨੂੰ ਦੂਰ ਕਰ ਸਕਦਾ ਹੈ। ਇਸ ਨਾਲ ਸਰੀਰ 'ਚ ਐਸਟ੍ਰੋਜਨ ਹਾਰਮੋਨ ਦਾ ਪੱਧਰ ਵੀ ਵੱਧਦਾ, ਜੋ ਔਰਤਾਂ ਲਈ ਬੇਹੱਦ ਜ਼ਰੂਰੀ ਹੈ। ਓਵਰਆਲ ਜਿਹੜੀ ਅਲਸੀ ਹੈ, ਆਪਣੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ, ਪਰ ਨਾਲ ਇਹਦੇ ਇਹ ਵੀ ਹੈ, excess of everything is bad. ਅਧਿਕਤਾ ਹਰ ਇੱਕ ਚੀਜ਼ ਦੀ ਮਾੜੀ ਹੁੰਦੀ ਹੈ। ਇਹਨੂੰ ਆਪਣੀ ਲੋੜ ਮੁਤਾਬਕ ਜਾਂ ਥੋੜ੍ਹੀ ਮਾਤਰਾ ਦੇ ਵਿੱਚ ਸਟਾਰਟ ਕਰਕੇ।